ਗੁਰਾਇਆਂ ਫਿਲੋਰ ਮੁੱਖ ਜੀਟੀ ਰੋਡ ਤੇ ਸਥਿਤ ਹਨੂਮਾਨ ਇੰਟਰਨੈਸ਼ਨਲ ਸਕੂਲ ਨਜ਼ਦੀਕ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ, ਜਦਕਿ ਗੱਡੀ ਵਿੱਚ ਸਵਾਰ ਬਾਕੀ ਸਵਾਰੀਆਂ ਬਾਲ-ਬਾਲ ਬਚ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਕਾਲੇ ਰੰਗ ਦੀ ਬਰੀਜ਼ਾ ਕਾਰ, ਜਿਸ ਵਿੱਚ ਪੰਜ ਸਵਾਰੀਆਂ ਮੌਜੂਦ ਸਨ, ਦੇ ਚਾਲਕ ਦੀ ਝੋਕ ਲੱਗਣ ਕਾਰਨ ਵਾਪਰਿਆ ਹੈ। ਹਾਦਸੇ ਦੌਰਾਨ ਜਿੱਥੇ ਕਾਰ ਗਰਿੱਲਾਂ ਨਾਲ ਟਕਰਾਉਣ ਤੋਂ ਬਾਅਦ ਪਲਟੀਆਂ ਖਾਂਦੀ ਹੋਈ ਦੂਸਰੇ ਪਾਸੇ ਰੋਡ ਤੇ ਆ ਕੇ ਡਿੱਗ ਪਈ, ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਕਾਰ ਸਵਾਰ ਅੰਮ੍ਰਿਤਸਰ ਤੋਂ ਲੁਧਿਆਣਾ ਵੱਲ ਨੂੰ ਜਾ ਰਹੇ ਸਨ। ਉਨ੍ਹਾਂ ਕਿਹਾ ਕਿ ਹਾਦਸੇ ਤੋਂ ਬਾਅਦ ਜ਼ਖਮੀ ਬਜ਼ੁਰਗ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਇਸ ਐਕਸੀਡੈਂਟ ਦੇ ਸੰਬੰਧ ਵਿੱਚ ਸਾਨੂੰ ਥਾਣਾ ਗੁਰਾਇਆਂ ਤੇ ਐਮਡੀਟੀ ਐਪ ਰਾਹੀਂ ਸਾਨੂੰ ਇਹ ਇਤਲਾਹ ਮਿਲੀ ਸੀ, ਜਿੱਥੇ ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਜੀਟੀ ਰੋਡ ਜਿਹੜਾ ਹਾਈਵੇ ਜਾਮ ਹੋਇਆ ਸੀਗਾ ਤੇ ਇਹ ਇੱਕ ਬਰੀਜ਼ਾ ਕਾਰ ਸੀ ਜੀ ਕਾਲੇ ਰੰਗ ਦੀ, ਜੋ ਕਿ ਇਹਦੇ ਵਿੱਚ ਪੰਜ ਸਵਾਰ ਸਨ ਵਿਅਕਤੀ, ਜਿਹਦੇ ਵਿੱਚ ਤਿੰਨ ਲੇਡੀ ਸੀ ਤੇ ਦੋ ਵਿਅਕਤੀ ਸਨ, ਪੰਜ ਸੀਗੇ ਟੋਟਲ, ਜਿਹਦੇ ਵਿੱਚੋਂ ਇੱਕ ਬਜ਼ੁਰਗ ਸੀ ਔਰਤ, ਜਿਹਦੇ ਵਿੱਚ ਜਿਹਨੂੰ ਜ਼ਿਆਦਾ ਥੋੜ੍ਹੀਆਂ ਇੰਜਰਡ ਹੋਏ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਫਗਵਾੜਾ ਲੈ ਗਏ ਨੇ ਪ੍ਰਾਈਵੇਟ ਗੱਡੀ ਦੇ ਰਾਹੀਂ। ਇਹ ਇਹਨਾਂ ਦੇ ਦੱਸਣ ਮੁਤਾਬਕ ਵੀ ਇਹਨੂੰ ਨਾ ਜਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ, ਉਹਨੂੰ ਅੱਖ ਦੀ ਝਪਕੀ ਲੱਗ ਗਈ, ਜਿਹਦੇ ਕਾਰਨ ਇਹ ਗੱਡੀ ਪਹਿਲਾਂ ਪਰਲੀ ਸਾਈਡ ਤੇ ਲੱਗੇ ਲੇਨਿੰਗ ਨਾਲ ਟਕਰਾਈ। ਉਸ ਤੋਂ ਬਾਅਦ ਫਿਰ ਇਹ ਉਹਨੇ ਗੱਡੀ ਕੱਟਣ ਕਾਰਨ, ਯਕਦਮ ਗੱਡੀ ਕੱਟਣ ਕਾਰਨ ਡਿਵਾਈਡਰ ਤੇ ਟਕਰਾ ਕੇ ਦੂਜੇ ਪਾਸੇ ਆ ਕੇ ਪਲਟ ਗਈ।
ਸਰ, ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਵਿੱਚ ਪੈਂਦਾ ਜੰਡਿਆਲਾ ਗੁਰੂ, ਉੱਥੋਂ ਲੁਧਿਆਣੇ ਆ ਰਹੇ ਸੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬਸ ਉਹਦੇ ਵਿੱਚ ਇੱਕ ਬਜ਼ੁਰਗ ਔਰਤ ਸੀ ਜਿਹਨਾਂ ਨੂੰ ਸੱਟ ਲੱਗੀ ਹੈ, ਜਿਹਨੂੰ ਕੋਈ ਪ੍ਰਾਈਵੇਟ ਗੱਡੀ ਰਾਹੀਂ ਫਗਵਾੜਾ ਲੈ ਗਏ।
ਗੁਰਾਇਆਂ ਫਿਲੋਰ ਮੁੱਖ ਜੀਟੀ ਰੋਡ ਤੇ ਸਥਿਤ ਹਨੂਮਾਨ ਇੰਟਰਨੈਸ਼ਨਲ ਸਕੂਲ ਨਜ਼ਦੀਕ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ, ਜਦਕਿ ਗੱਡੀ ਵਿੱਚ ਸਵਾਰ ਬਾਕੀ ਸਵਾਰੀਆਂ ਬਾਲ-ਬਾਲ ਬਚ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਕਾਲੇ ਰੰਗ ਦੀ ਬਰੀਜ਼ਾ ਕਾਰ, ਜਿਸ ਵਿੱਚ ਪੰਜ ਸਵਾਰੀਆਂ ਮੌਜੂਦ ਸਨ, ਦੇ ਚਾਲਕ ਦੀ ਝੋਕ ਲੱਗਣ ਕਾਰਨ ਵਾਪਰਿਆ ਹੈ। ਹਾਦਸੇ ਦੌਰਾਨ ਜਿੱਥੇ ਕਾਰ ਗਰਿੱਲਾਂ ਨਾਲ ਟਕਰਾਉਣ ਤੋਂ ਬਾਅਦ ਪਲਟੀਆਂ ਖਾਂਦੀ ਹੋਈ ਦੂਸਰੇ ਪਾਸੇ ਰੋਡ ਤੇ ਆ ਕੇ ਡਿੱਗ ਪਈ, ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਕਾਰ ਸਵਾਰ ਅੰਮ੍ਰਿਤਸਰ ਤੋਂ ਲੁਧਿਆਣਾ ਵੱਲ ਨੂੰ ਜਾ ਰਹੇ ਸਨ। ਉਨ੍ਹਾਂ ਕਿਹਾ ਕਿ ਹਾਦਸੇ ਤੋਂ ਬਾਅਦ ਜ਼ਖਮੀ ਬਜ਼ੁਰਗ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।